ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜ਼ਰੂਰੀ ਬੇਨਤੀ, ਜੋ ਵੀ ਗਿਆਨ, ਜੋ ਵੀ ਸਾਖੀਆਂ, ਜੋ ਵੀ ਵੀਡੀਓਜ਼ ਆਪ ਜੀ ਦੇ ਨਾਲ ਸ਼ੇਅਰ ਕੀਤੇ ਜਾਂਦੇ ਹਨ, ਉਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕੀਤਾ ਹੋਇਆ ਗਿਆਨ ਹੈ ਜਾਂ ਕਿਤਾਬਾਂ ਵਿੱਚੋਂ ਪੜ੍ਹਿਆ ਹੋਇਆ ਗਿਆਨ ਹੈ। ਹਾਂ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਗੁਰੂ ਸਾਹਿਬਾਂ ਦੇ ਆਦਰ ਸਨਮਾਨ ਤੇ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਗਿਆਨ ਸਾਂਝਾ ਕੀਤਾ ਜਾਵੇ।
ਪੰਚਮ ਪਾਤਸ਼ਾਹ ਸ੍ਰੀ Guru Arjan Dev Ji ਕੋਲ ਇੱਕ ਸਿੱਖ ਨੇ ਬੇਨਤੀ ਕੀਤੀ, ਪਾਤਸ਼ਾਹ ਮੈਨੂੰ ਆਪਣਾ ਸਿੱਖ ਬਣਾ ਲਓ। ਗੁਰੂ ਜੀ ਬਚਨ ਕਰਨ ਲੱਗੇ, ਜੇ ਤੂੰ ਸਾਡਾ ਸਿੱਖ ਬਣਨਾ ਹੈ, ਅਸੀਂ ਤੈਨੂੰ ਆਏ ਨੂੰ ਸਿੱਖ ਬਣਾਵਾਂਗੇ। ਪਹਿਲਾਂ ਤੂੰ ਮੇਰੇ ਇੱਕ ਸਿੱਖ ਦੇ ਦਰਸ਼ਨ ਕਰਕੇ ਆ। ਸਿੱਖ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇੱਕ ਪੱਤਰਿਕਾ ਲਿਖੀ। ਪੱਤਰਿਕਾ ਭਾਵ ਚਿੱਠੀ। ਪੱਤਰਿਕਾ ਦੇ ਵਿੱਚ ਪਾਤਸ਼ਾਹ ਨੇ ਲਿਖਿਆ ਕਿ ਪੰਜ ਸੌ ਰੁਪਏ ਲੈ ਕੇ ਫੌਰਨ ਸਾਡੇ ਕੋਲੇ ਆ। ਪੱਤਰਿਕਾ ਦੀ ਦਰਸ਼ਨੀ ਭੇਟਾ ਸਵਾ ਸੌ ਰੁਪਈਆ ਵੀ ਰੱਖੀ ਗਈ। ਇਸ ਦਾ ਭਾਵ ਸੀ ਕਿ ਪੱਤਰਿਕਾ ਲੈਣ ਤੋਂ ਪਹਿਲਾਂ ਸਵਾ ਸੌ ਰੁਪਈਆ ਵੀ ਦੇਣਾ ਪਵੇਗਾ। ਹੁਣ ਇੱਥੇ ਵਿਚਾਰਨ ਵਾਲੀ ਗੱਲ ਇਹ ਹੈ ਕਿ Guru Nanak ਦੇ ਘਰ ਵਿੱਚ ਕਿਸੇ ਪਦਾਰਥ ਦਾ, ਮਾਇਆ ਦਾ ਘਾਟਾ ਨਹੀਂ ਹੈ, ਪਰ ਗੁਰੂ ਜੀ ਦੇ ਇਸ ਬਚਨ ਦਾ ਭਾਵ ਤਾਂ ਆਏ ਜਗਿਆਸੂ ਨੂੰ ਕਿਸੇ ਤਰੀਕੇ ਨਾਲ ਜੋੜਨ ਦਾ ਹੀ ਸੀ। ਗੁਰੂ ਜੀ ਨੇ ਚਿੱਠੀ ਉਸ ਜਗਿਆਸੂ ਨੂੰ ਦੇ ਦਿੱਤੀ ਅਤੇ ਆਪਣੇ ਸਿੱਖ ਦੇ ਪਿੰਡ ਦਾ ਪਤਾ ਸਮਝਾ ਕੇ ਉਸ ਨੂੰ ਤੋਰ ਦਿੱਤਾ। ਉਸ ਜਗਿਆਸੂ ਨੇ ਸੋਚਿਆ ਕਿ ਚਿੱਠੀ ਰਾਹੀਂ ਗੁਰੂ ਜੀ ਨੇ ਪੰਜ ਸੌ ਰੁਪਈਆ ਮੰਗਵਾਇਆ ਹੈ ਅਤੇ ਸਵਾ ਸੌ ਰੁਪਈਆ ਪੱਤਰਿਕਾ ਦੀ ਦਰਸ਼ਨੀ ਭੇਟਾ ਮੰਗਵਾਈ ਹੈ। ਹੁਣ ਉਹ ਸੋਚਣ ਲੱਗਾ, ਗੁਰੂ ਜੀ ਦਾ ਸਿੱਖ ਜਿਹੜਾ ਪੰਜ ਸੌ ਰੁਪਈਆ ਅਤੇ ਸਵਾ ਸੌ ਰੁਪਈਆ ਦੇਵੇਗਾ, ਉਹ ਮਾਇਆ ਪੱਖੋਂ ਤਾਂ ਬਹੁਤ ਹੀ ਤਕੜਾ ਹੋਵੇਗਾ, ਭਾਵ ਅਮੀਰ ਹੋਵੇਗਾ। ਇਸ ਲਈ ਹੁਣ ਉਸਨੇ ਆਪਣੇ ਮਨ ਨਾਲ ਵਿਚਾਰ ਕੀਤੀ ਕਿ ਘਰੇ ਕੀ ਜਾਣਾ ਹੈ, ਸਿੱਧਾ ਰੋਟੀ ਹੁਣ ਉਸ ਸਿੱਖ ਦੇ ਘਰੇ ਹੀ ਖਾਵਾਂਗੇ। ਜਲਦੀ ਨਾਲ ਉਹ ਹੁਣ ਉਸ ਸਿੱਖ ਦੇ ਪਿੰਡ ਵੱਲ ਤੁਰ ਪਿਆ। ਜਦੋਂ ਉਹ ਜਗਿਆਸੂ ਉਸ ਸਿੱਖ ਦੇ ਪਿੰਡ ਪਹੁੰਚਿਆ ਤੇ ਪਿੰਡ ਵਾਲਿਆਂ ਤੋਂ ਪਤਾ ਕੀਤਾ ਕਿ ਇਸ ਨਾਮ ਦੇ ਸਿੱਖ ਦਾ ਘਰ ਕਿੱਥੇ ਹੈ, ਤਾਂ ਪਿੰਡ ਵਾਲਿਆਂ ਨੇ ਦੱਸਿਆ ਕਿ ਉਹ ਸਿੱਖ ਛੱਪੜ ਦੇ ਕਿਨਾਰੇ ਤੇ ਬੈਠਾ ਹੈ, ਕਾਨਿਆਂ ਦੀ ਉਸਨੇ ਛੰਨ ਪਾਈ ਹੋਈ ਹੈ, ਭੁੰਜੇ ਹੀ ਆਸਣ ਲਾਇਆ ਹੋਇਆ ਹੈ ਅਤੇ ਸਵਾਸ ਸਵਾਸ ਕੇਵਲ ਸਿਮਰਨ ਕਰਦਾ ਹੈ, ਨਾਮ ਜਪਦਾ ਰਹਿੰਦਾ ਹੈ। ਉਸਨੇ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀ ਚਰਨ ਪਾਹੁਲ ਲਈ ਹੋਈ ਹੈ।
ਉਹ ਤਾਂ ਹਰ ਸਮੇਂ Dhan Guru Nanak, Dhan Guru Nanak ਹੀ ਕਰਦਾ ਰਹਿੰਦਾ ਹੈ। ਉਹ ਜਗਿਆਸੂ ਹੁਣ ਪਿੰਡ ਵਾਲਿਆਂ ਦੇ ਦੱਸੇ ਮੁਤਾਬਿਕ ਛੱਪੜ ਤੇ ਉਸ ਸਿੱਖ ਕੋਲ ਗਿਆ ਤੇ ਜਾ ਕੇ ਕੀ ਦੇਖਿਆ, ਉਸ ਸਿੱਖ ਕੋਲ ਤਾਂ ਸਾਰੇ ਭਾਂਡੇ ਹੀ ਮਿੱਟੀ ਦੇ ਹਨ। ਮਸਾਂ ਹੀ ਕੋਈ ਦੋ ਚਾਰ ਭਾਂਡੇ ਉਸ ਕੋਲ ਪਿੱਤਲ ਦੇ ਜਾਂ ਲੋਹੇ ਦੇ ਹੋਣਗੇ। ਜਗਿਆਸੂ ਨੇ ਜਦ ਸਿੱਖ ਦੀ ਹਾਲਤ ਦੇਖੀ ਤਾਂ ਸੋਚਿਆ ਕਿ ਨਹੀਂ, ਇਹ ਉਹ ਸਿੱਖ ਨਹੀਂ ਹੋ ਸਕਦਾ ਜਿਸ ਪਾਸ ਮੈਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਭੇਜਿਆ ਹੈ। ਉਸ ਜਗਿਆਸੂ ਨੇ ਸਾਰੇ ਪਿੰਡ ਵਿੱਚ ਫਿਰ ਗੇੜਾ ਦਿੱਤਾ ਅਤੇ ਉਸ ਸਿੱਖ ਦੇ ਨਾਮ ਪਤੇ ਬਾਰੇ ਪੁੱਛਿਆ, ਪਰ ਸਾਰੇ ਪਿੰਡ ਵਾਲਿਆਂ ਨੇ ਉਸ ਸਿੱਖ ਦਾ ਹੀ ਨਾਮ ਲਿਆ। ਮਹਾਂਪੁਰਖ ਬਚਨ ਕਰਿਆ ਕਰਦੇ ਹਨ ਕਿ ਗੁਰੂ ਘਰ ਦੀ ਸੰਗਤ ਕਰਨ ਦੀ, ਨਾਮ ਜਪਣ ਦੀ ਲੱਜਤ ਤਾਂ ਤਾਂ ਹੀ ਹੈ ਜੇ ਸਾਰਾ ਪਿੰਡ ਦੱਸ ਪਾਵੇ ਕਿ ਉਹੀ ਹੈ ਗੁਰੂ ਕਾ ਸਿੱਖ। ਮਹਾਂਪੁਰਖ ਬਚਨ ਕਰਦੇ ਹਨ ਕਿ ਜੇਕਰ ਕਿਸੇ ਨੂੰ ਸਾਰਾ ਪਿੰਡ ਲਾਹਣਤਾਂ ਪਾਵੇ ਤੇ ਸੌ ਵਾਰ ਫਿੱਟ ਲਾਹਣਤ ਕਿਸੇ ਬੰਦੇ ਨੂੰ ਕਹਿ ਦੇਵੇ ਤਾਂ ਦਰਗਾਹ ਦੇ ਵਿੱਚ ਉਸ ਦੇ ਨਾਮ ਨਾਲ ਧ੍ਰਿਗ ਸ਼ਬਦ ਲੱਗਦਾ ਹੈ। ਪਰ ਜਿਸ ਦੀ ਸਾਰੇ ਪਿੰਡ ਵਿੱਚ ਸਿਫਤ ਹੁੰਦੀ ਹੋਵੇ, ਸਲਾਹਨਾ ਹੁੰਦੀ ਹੋਵੇ, ਤਾਂ ਫਿਰ ਦਰਗਾਹ ਵਿੱਚ ਉਸ ਦੇ ਨਾਮ ਨਾਲ ਧੰਨ ਸ਼ਬਦ ਲੱਗ ਜਾਂਦਾ ਹੈ। ਉਹ ਜਗਿਆਸੂ ਹੁਣ ਉਸੇ ਸਿੱਖ ਕੋਲ ਵਾਪਸ ਗਿਆ ਤੇ ਜਾ ਕੇ ਉਸ ਨੂੰ ਦੱਸਿਆ ਕਿ ਮੈਨੂੰ ਗੁਰੂ ਅਰਜਨ ਸਾਹਿਬ ਨੇ ਭੇਜਿਆ ਹੈ। ਉਹ ਸਿੱਖ ਜਲਦੀ ਨਾਲ ਉੱਠਿਆ ਤੇ ਉਸ ਆਏ ਜਗਿਆਸੂ ਵਾਸਤੇ ਸਤਿਕਾਰ ਨਾਲ ਮੰਜੀ ਡਾਹੀ। ਮੰਜੀ ਡਾਹ ਕੇ ਫਿਰ ਉਸ ਨੂੰ ਮੰਜੀ ਤੇ ਬਿਠਾਇਆ। ਫਿਰ ਜਗਿਆਸੂ ਨੂੰ ਜਲ ਪਾਣੀ ਛਕਾਇਆ ਤੇ ਹੱਥ ਜੋੜ ਕੇ ਪੁੱਛਿਆ ਕਿ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ, ਤੁਸੀਂ ਕਿਵੇਂ ਆਏ ਹੋ? ਜਗਿਆਸੂ ਨੇ ਪੱਤਰਿਕਾ ਕੱਢ ਕੇ ਉਸ ਸਿੱਖ ਨੂੰ ਕਿਹਾ ਕਿ ਗੁਰੂ ਜੀ ਨੇ ਇਹ ਪੱਤਰਿਕਾ ਤੁਹਾਡੇ ਲਈ ਭੇਜੀ ਹੈ। ਇਸ ਪੱਤਰਿਕਾ ਦੀ ਦਰਸ਼ਨੀ ਭੇਟਾ ਸਵਾ ਸੌ ਰੁਪਇਆ ਹੈ। ਪਹਿਲਾਂ ਤੁਸੀਂ ਸਵਾ ਸੌ ਰੁਪਇਆ ਮੈਨੂੰ ਦਿਓ, ਫਿਰ ਮੈਂ ਪੱਤਰਿਕਾ ਤੁਹਾਨੂੰ ਦੇਵਾਂਗਾ। ਉਸ ਸਿੱਖ ਨੇ ਆਪਣੇ ਘਰ ਦੇ ਸਾਰੇ ਭਾਂਡੇ ਲੋਹੇ ਦੇ, ਪਿੱਤਲ ਦੇ ਇਕੱਠੇ ਕੀਤੇ ਅਤੇ ਫਿਰ ਦੁਕਾਨ ਤੇ ਜਾ ਕੇ ਉਹਨਾਂ ਨੂੰ ਵੇਚ ਆਇਆ। ਸਵਾ ਸੌ ਰੁਪਈਆ ਉਹਨਾਂ ਭਾਂਡਿਆਂ ਦਾ ਉਸ ਸਿੱਖ ਨੂੰ ਮਿਲਿਆ। ਜਦੋਂ ਸਿੱਖ ਸਵਾ ਸੌ ਰੁਪਈਆ ਲੈ ਕੇ ਆਇਆ ਤਾਂ ਜਗਿਆਸੂ ਸੋਚਣ ਲੱਗਾ, ਘਰ ਦੇ ਸਾਰੇ ਭਾਂਡੇ ਇਸ ਨੇ ਵੇਚ ਦਿੱਤੇ ਹਨ, ਇਸ ਨੇ ਦਰਸ਼ਨੀ ਭੇਟਾ ਤਾਂ ਦੇ ਦਿੱਤੀ ਹੈ, ਪਰ ਜਦੋਂ ਹੁਣ ਇਹ ਪੱਤਰਿਕਾ ਨੂੰ ਖੋਲ੍ਹੇਗਾ ਫਿਰ ਕੀ ਕਰੇਗਾ? ਸਿੱਖ ਨੇ ਪੱਤਰਿਕਾ ਖੋਲ੍ਹੀ ਅਤੇ ਪੜ੍ਹੀ। ਉਸ ਦੇ ਅੰਦਰ ਲਿਖਿਆ ਸੀ ਕਿ ਪੰਜ ਸੌ ਰੁਪਈਆ ਲੈ ਕੇ ਫੌਰਨ ਸਾਡੇ ਕੋਲੇ ਪਹੁੰਚ। ਹੁਣ ਉਹ ਜਗਿਆਸੂ, ਜਿਸ ਨੂੰ ਗੁਰੂ ਜੀ ਨੇ ਸਿੱਖ ਦੇ ਦਰਸ਼ਨ ਕਰਨ ਲਈ ਭੇਜਿਆ ਸੀ, ਉਹ ਉਸ ਨੂੰ ਪੁੱਛਣ ਲੱਗਾ ਕਿ ਸਾਰੇ ਘਰ ਦੇ ਭਾਂਡੇ ਵੇਚ ਕੇ ਤਾਂ ਤੁਸੀਂ ਦਰਸ਼ਨੀ ਭੇਟਾ ਦਿੱਤੀ ਹੈ, ਪਰ ਹੁਣ ਤੁਸੀਂ ਕੀ ਕਰੋਗੇ? ਉਹ ਗੁਰੂ ਦਾ ਸਿੱਖ ਉਸ ਨੂੰ ਕਹਿਣ ਲੱਗਾ ਕਿ ਕੰਮ ਤਾਂ ਸਾਰਾ ਗੁਰੂ ਦਾ ਹੀ ਹੈ, ਗੁਰੂ ਨੇ ਆਪਣਾ ਕੰਮ ਆਪੇ ਹੀ ਕਰਵਾ ਲੈਣਾ ਹੈ।
ਉਹ ਕਹਿੰਦਾ, ਪਰ ਇੰਨੀ ਛੇਤੀ ਪੰਜ ਸੌ ਰੁਪਈਆ ਕਿਵੇਂ ਇਕੱਠਾ ਹੋਵੇਗਾ? ਸਿੱਖ ਕਹਿੰਦਾ, ਤੂੰ ਦੇਖ ਗੁਰੂ ਕਿਸ ਤਰ੍ਹਾਂ ਚੋਜ ਕਰਦਾ ਹੈ। ਉਹ ਦੋਵੇਂ ਇਸੇ ਤਰ੍ਹਾਂ ਗੱਲਾਂ ਕਰ ਹੀ ਰਹੇ ਸਨ ਕਿ ਉਸੇ ਸਮੇਂ ਬਾਰ ਵਿੱਚ ਇੱਕ ਢੋਲ ਵਾਲਾ ਆ ਗਿਆ। ਢੋਲ ਵਾਲਾ ਨਾਲੇ ਤਾਂ ਢੋਲ ਵਜਾ ਰਿਹਾ ਹੈ, ਨਾਲ ਨਾਲ ਹੋਕਾ ਦੇ ਰਿਹਾ ਹੈ, ਐਸ ਪਿੰਡ ਵਿੱਚ ਮਸਕੀਨੀਆਂ ਮੱਲ ਆ ਰਿਹਾ ਹੈ। ਉਹ ਬੜੇ ਤਕੜੇ ਤੇ ਨਰੋਏ ਸਰੀਰ ਦਾ ਮਾਲਕ ਹੈ, ਉਸ ਨਾਲ ਛੇਤੀ ਕੀਤਿਆਂ ਕੋਈ ਘੁਲਦਾ ਨਹੀਂ। ਐਸ ਪਿੰਡ ਵਿੱਚ ਉਸ ਦਾ ਘੋਲ ਰੱਖਿਆ ਗਿਆ ਹੈ, ਜਿਹੜਾ ਉਸ ਨਾਲ ਘੁਲੇਗਾ ਉਸ ਨੂੰ ਪੰਜ ਸੌ ਰੁਪਈਆ ਇਨਾਮ ਦਿੱਤਾ ਜਾਵੇਗਾ, ਚਾਹੇ ਉਹ ਢਹਿ ਹੀ ਜਾਵੇ, ਪਰ ਜਿਹੜਾ ਉਸ ਨੂੰ ਢਾਹ ਲਵੇਗਾ ਉਸ ਨੂੰ ਹਜ਼ਾਰ ਰੁਪਈਆ ਇਨਾਮ ਮਿਲੇਗਾ। ਗੁਰੂ ਦਾ ਸਿੱਖ ਉਸ ਜਗਿਆਸੂ ਨੂੰ ਕਹਿਣ ਲੱਗਾ ਕਿ ਦੇਖ ਗੁਰੂ ਦਾ ਚੋਜ, ਆਹ ਹੋਕਾ ਆ ਗਿਆ, ਦੇਖ ਢਾਹ ਤਾਂ ਆਪਾਂ ਸਕਦੇ ਨਹੀਂ, ਪਰ ਢਹਿ ਤਾਂ ਸਕਦੇ ਹੀ ਹਾਂ, ਇਸ ਲਈ ਆਪਾਂ ਨੂੰ ਢਹਿਣ ਦੇ ਨਾਲ ਪੰਜ ਸੌ ਰੁਪਈਆ ਮਿਲ ਜਾਵੇਗਾ। ਸਿੱਖ ਮਸਕੀਨੀਆਂ ਮੱਲ ਦੇ ਨਾਲ ਘੁਲਣ ਲਈ ਪਹੁੰਚ ਗਿਆ ਅਤੇ ਦੇਖਿਆ ਕਿ ਸਾਢੇ ਛੇ ਫੁੱਟ ਉਸ ਦਾ ਕੱਦ ਹੈ। ਉਸਨੇ ਕਲੀਆਂ ਵਾਲਾ ਕੁੜਤਾ ਪਹਿਨਿਆ ਹੋਇਆ ਹੈ, ਚਾਦਰਾ ਬੰਨਿਆ ਹੋਇਆ ਹੈ, ਸੌ ਬੰਦਾ ਉਸ ਦੇ ਨਾਲ ਹੈ, ਹੱਥ ਵਿੱਚ ਉਸਨੇ ਝੰਡੀ ਫੜੀ ਹੋਈ ਹੈ। ਦੂਸਰੇ ਪਾਸੇ ਗੁਰੂ ਕੇ ਸਿੱਖ ਦਾ ਸਰੀਰ ਬਹੁਤ ਕਮਜ਼ੋਰ ਹੈ, ਲੱਤਾਂ ਬਾਹਾਂ ਬਹੁਤ ਹੀ ਪਤਲੀਆਂ ਹਨ, ਕੇਵਲ ਸਿਮਰਨ ਤੇ ਸਰੀਰ ਚੱਲਦਾ ਹੈ, ਖੁਰਾਕ ਕੋਈ ਨਹੀਂ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜਿਹੜੇ ਜਗਿਆਸੂ ਨੂੰ ਸਿੱਖ ਦੇ ਦਰਸ਼ਨ ਕਰਨ ਲਈ ਭੇਜਿਆ ਸੀ, ਉਹ ਉਸ ਸਿੱਖ ਨੂੰ ਕਹਿਣ ਲੱਗਾ ਕਿ ਮਸਕੀਨੀਆਂ ਮੱਲ ਤਾਂ ਮੱਖਣ ਘਿਓ ਨਾਲ ਪਲਿਆ ਹੋਇਆ ਹੈ, ਤੇਰਾ ਉਸ ਦੇ ਨਾਲ ਘੁਲਣਾ ਬਹੁਤ ਔਖਾ ਹੈ। ਪਰ ਉਹ ਸਿੱਖ ਕਹਿੰਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਜਿਸ ਦੇ ਸਿਰ ਤੇ ਗੁਰੂ ਦਾ ਹੱਥ ਹੋਵੇ ਉਸ ਨੂੰ ਕੋਈ ਵੀ ਦੁੱਖ ਛੋਹ ਨਹੀਂ ਸਕਦਾ। ਮਹਾਂਪੁਰਖ ਬਚਨ ਕਰਿਆ ਕਰਦੇ ਹਨ। ਸਿੱਖ ਦੀ ਭਾਵਨਾ ਬਹੁਤ ਵੱਡੀ ਹੋਣੀ ਚਾਹੀਦੀ ਹੈ। ਸੱਚੀ ਭਾਵਨਾ ਨਾਲ ਅਨੇਕਾਂ ਬਿਮਾਰੀਆਂ ਦਾ ਇਲਾਜ ਆਪੇ ਹੀ ਹੋ ਜਾਂਦਾ ਹੈ। ਜਿਸ ਦੀ ਗੁਰੂ ਤੇ ਪੂਰੀ ਭਾਵਨਾ ਹੈ, ਉਸ ਤੋਂ ਭੂਤ ਪ੍ਰੇਤ, ਜਮ, ਜੰਤਰ ਮੰਤਰ, ਕਰਨ ਕਰਾਉਣ ਸਭ ਕੁਝ ਦੂਰ ਹੀ ਭੱਜ ਜਾਂਦੇ ਹਨ ਵੀ ਇਹ ਤਾਂ ਪੱਕਾ ਸਿੱਖ ਹੈ। ਤੇ ਪੱਕਿਆਂ ਦਾ ਮੁੱਲ ਇੱਥੇ ਵੀ ਪੈਂਦਾ ਹੈ, ਉੱਥੇ ਵੀ ਪੈਂਦਾ ਹੈ। ਹੁਣ ਮਸਕੀਨੀਆਂ ਮੱਲ ਤੇ ਸਿੱਖ ਦਾ ਮੇਲ ਹੋਣ ਲੱਗਾ ਹੈ। ਮਸਕੀਨੀਆਂ ਮੱਲ ਨੇ ਬਾਹਾਂ ਚੜਾਈਆਂ ਹੋਈਆਂ ਹਨ ਅਤੇ ਖੂਹੀ ਤੇ ਬੈਠਾ ਹੈ। ਗੁਰੂ ਕਾ ਸਿੱਖ ਉਸਦੇ ਕੋਲ ਚਲਾ ਗਿਆ। ਉਸਨੇ ਪਤਲਾ ਜਿਹਾ ਕੁੜਤਾ ਪਜਾਮਾ ਪਾਇਆ ਹੋਇਆ ਸੀ, ਸਿਰ ਤੇ ਦਸਤਾਰ ਸਜਾਈ ਹੋਈ ਸੀ। ਉਹ ਜਾ ਕੇ ਮਸਕੀਨੀਏ ਮੱਲ ਨੂੰ ਕਹਿੰਦਾ, ਮੈਂ ਤੇਰੇ ਨਾਲ ਘੁਲਣਾ ਹੈ। ਮਸਕੀਨੀਆਂ ਮੱਲ ਦੇ ਨਾਲ ਦੇ ਬੰਦੇ ਹੱਸਣ ਲੱਗੇ ਤੇ ਕਹਿੰਦੇ, ਕਿੰਨਾ ਕਮਜ਼ੋਰ ਤੇਰਾ ਸਰੀਰ ਹੈ, ਇੱਕ ਲਫੇੜੇ ਦੀ ਤੂੰ ਮਾਰ ਨਹੀਂ ਝੱਲ ਸਕਣੀ।
ਪਰ ਨਹੀਂ, ਗੁਰੂ ਕਾ ਸਿੱਖ ਕਹਿੰਦਾ ਕਿ ਮੈਂ ਤਾਂ ਘੁਲਣਾ ਹੈ। ਜਦੋਂ ਸਿੱਖ ਅੱਗੇ ਹੋ ਕੇ ਖੂਹੀ ਤੇ ਪਾਣੀ ਪੀਣ ਲੱਗਿਆ ਤਾਂ ਮਸਕੀਨੀਆਂ ਮੱਲ ਉਸ ਨੂੰ ਪੁੱਛਣ ਲੱਗਿਆ, ਤੈਨੂੰ ਕੀ ਬਿਪਤਾ ਬਣੀ ਹੈ? ਤੂੰ ਮੇਰੇ ਨਾਲ ਕਿਉਂ ਘੁਲਣਾ ਹੈ? ਅੱਜ ਤੱਕ ਮੇਰੇ ਨਾਲ ਜਿਹੜਾ ਵੀ ਘੁਲਿਆ ਹੈ ਉਹ ਸਿੱਧਾ ਹਰਿਦੁਆਰ ਹੀ ਗਿਆ ਹੈ। ਗੁਰੂ ਕਾ ਸਿੱਖ ਮਸਕੀਨੀਏ ਮੱਲ ਨੂੰ ਕਹਿਣ ਲੱਗਾ, ਨਾ ਮੇਰੇ ਮੁੰਡੇ ਦਾ ਵਿਆਹ, ਨਾ ਮੈਂ ਕੁੜੀ ਤੋਰਨੀ ਹੈ, ਨਾ ਮੈਂ ਆਪਣੇ ਢਿੱਡ ਦੀ ਖਾਤਰ ਘੁਲਣਾ ਹੈ। ਮੈਂ ਤਾਂ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਸਿੱਖ ਹਾਂ। ਗੁਰੂ ਜੀ ਨੇ ਪੱਤਰਿਕਾ ਭੇਜੀ ਹੈ ਅਤੇ ਪੰਜ ਸੌ ਰੁਪਈਆ ਕਾਰ ਸੇਵਾ ਵਾਸਤੇ ਚਾਹੀਦਾ ਹੈ। ਗੁਰੂ ਸਾਹਿਬ ਦਾ ਹੁਕਮ ਆਇਆ ਹੈ, ਮੈਂ ਤਾਂ ਇਸ ਕਰਕੇ ਘੁਲਣ ਆਇਆ ਹਾਂ। ਜਦੋਂ ਮਸਕੀਨੀਏ ਨੇ ਇੰਨੀ ਗੱਲ ਸੁਣੀ ਤਾਂ ਉਸਦੇ ਅੰਦਰੋਂ ਹੰਕਾਰ ਵਾਲੀ ਫੂਕ ਨਿਕਲ ਗਈ। ਉਹ ਸਿੱਖ ਦੇ ਨੇੜੇ ਹੋ ਕੇ ਕਹਿੰਦਾ ਕਿ ਸੁਣਿਆ ਤਾਂ ਮੈਂ ਵੀ ਬਹੁਤ ਹੈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਬਹੁਤ ਪਹੁੰਚੇ ਹੋਏ ਹਨ, ਪਰ ਮੈਂ ਅੱਜ ਤੱਕ ਗੁਰੂ ਜੀ ਦੇ ਦਰਸ਼ਨ ਨਹੀਂ ਕੀਤੇ। ਜੇ ਤੂੰ ਮੈਨੂੰ ਵੀ ਗੁਰੂ ਜੀ ਦੇ ਦਰਸ਼ਨ ਕਰਵਾਵੇਂ ਤਾਂ ਆਪਾਂ ਇੱਕ ਦੋ ਹੱਥ ਕਰਾਂਗੇ ਤੇ ਤੂੰ ਮੈਨੂੰ ਢਾਹ ਲਵੀਂ, ਪੈਸੇ ਵੱਧ ਇਕੱਠੇ ਹੋ ਜਾਣਗੇ। ਪੈਸੇ ਤਾਂ ਪਹਿਲਾਂ ਵੀ ਕਮਾਏ ਹਨ, ਫਿਰ ਵੀ ਕਮਾਉਂਦੇ ਰਹਿਣਾ ਹੈ, ਪਰ ਇਸ ਦੇ ਨਾਲ ਮੇਰਾ ਵੀ ਸੇਵਾ ਵਿੱਚ ਹਿੱਸਾ ਪੈ ਜਾਵੇਗਾ। ਮਹਾਂਪੁਰਖ ਬਚਨ ਕਰਿਆ ਕਰਦੇ ਹਨ ਕਿ ਗੁਰੂ ਦੀ ਸ਼ਕਤੀ ਵੱਡੇ ਤੋਂ ਵੱਡੇ ਪਾਪੀ ਬੰਦੇ ਦਾ ਵੀ ਮਨ ਮੋੜ ਦਿੰਦੀ ਹੈ। ਸੋ ਮਸਕੀਨੀਏ ਮੱਲ ਦੇ ਦਿਲ ਵਿੱਚ ਗੁਰੂ ਜੀ ਦੇ ਦਰਸ਼ਨਾਂ ਦਾ ਚਾਅ ਪੈਦਾ ਹੋ ਗਿਆ, ਤਾਂਘ ਪੈਦਾ ਹੋ ਗਈ। ਉਹ ਗੁਰੂ ਕੇ ਸਿੱਖ ਨਾਲ ਅਖਾੜੇ ਵਿੱਚ ਆ ਗਿਆ। ਘੋਲ ਦੇਖਣ ਆਏ ਲੋਕ ਗੁਰੂ ਕੇ ਸਿੱਖ ਨੂੰ ਦੇਖ ਕੇ ਕਈ ਤਰ੍ਹਾਂ ਦੀਆਂ ਗੱਲਾਂ ਕਰਨ, ਲੈ ਚਾਰ ਦਿਨ ਇਸ ਤੋਂ ਰੋਟੀ ਨਹੀਂ ਖਾਧੀ ਜਾਂਦੀ। ਕਈ ਕਹਿਣ ਪਤਲੀਆਂ ਜਿਹੀਆਂ ਇਸ ਦੀਆਂ ਲੱਤਾਂ ਹਨ, ਕਈ ਕਹਿਣ ਇਹ ਮਾਲਾ ਫੇਰਦਾ ਰਹਿੰਦਾ ਹੈ ਹਰ ਸਮੇਂ, ਇਸ ਨੂੰ ਪਤਾ ਨਹੀਂ ਕੀ ਕਰਨ ਲੱਗਾ ਹੈ, ਇਸ ਦੀ ਸੁਰਤੀ ਚੜ੍ਹੀ ਹੋਈ ਹੈ, ਇਸ ਨੂੰ ਪਤਾ ਹੀ ਨਹੀਂ ਲੱਗਦਾ ਇਹ ਕਰ ਕੀ ਰਿਹਾ ਹੈ। ਜਦੋਂ ਅਖਾੜੇ ਵਿੱਚ ਦੋ ਦੋ ਹੱਥ ਹੋਏ ਤਾਂ ਪਹਿਲਾਂ ਮਸਕੀਨੀਏ ਨੇ ਇੱਕ ਦੋ ਵਾਰ ਗੁਰੂ ਕੇ ਸਿੱਖ ਦੇ ਹੱਥ ਮਾਰੇ। ਲੋਕ ਕਹਿਣ ਕਿ ਹੁਣ ਮਰਿਆ ਤੇ ਹੁਣ ਮਰਿਆ, ਪਰ ਗੁਰੂ ਕੇ ਸਿੱਖ ਨੇ ਆਪਣੇ ਦੋਹਾਂ ਹੱਥਾਂ ਨਾਲ ਮਸਕੀਨੀਏ ਨੂੰ ਸਿਰ ਤੋਂ ਪਕੜ ਕੇ ਹੇਠਾਂ ਸੁੱਟ ਲਿਆ ਅਤੇ ਉਸ ਦੀ ਛਾਤੀ ਤੇ ਬੈਠ ਗਿਆ। ਇਹ ਸਭ ਦੇਖ ਕੇ ਉੱਥੇ ਖੜ੍ਹੇ ਸਾਰੇ ਲੋਕ ਜੈਕਾਰੇ ਛੱਡਣ ਲੱਗ ਪਏ। ਲੋਕਾਂ ਨੇ ਖੁਸ਼ ਹੋ ਕੇ ਪੈਸੇ ਸੁੱਟੇ ਅਤੇ ਸਾਰੇ ਪਿੰਡ ਦੇ ਬੰਦੇ ਰੌਲਾ ਪਾਉਣ ਲੱਗੇ ਕਿ ਮਸਕੀਨੀਏ ਨੂੰ ਸਾਡੇ ਪਿੰਡ ਦੇ ਬੰਦੇ ਨੇ ਢਾਹ ਲਿਆ। ਉੱਥੇ ਪੈਸਿਆਂ ਦਾ ਢੇਰ ਲੱਗ ਗਿਆ, ਹਜ਼ਾਰ ਰੁਪਈਆ ਚੜ੍ਹਾਵਾ ਹੀ ਹੋ ਗਿਆ। ਹੁਣ ਮਸਕੀਨੀਆਂ ਮੱਲ, ਗੁਰੂ ਕਾ ਸਿੱਖ ਅਤੇ ਉਹ ਜਗਿਆਸੂ ਜੋ ਸਿੱਖ ਦੇ ਦਰਸ਼ਨ ਕਰਨ ਆਇਆ ਸੀ, ਉਹ ਗੁਰੂ ਜੀ ਵੱਲ ਨੂੰ ਦਰਸ਼ਨਾਂ ਨੂੰ ਤੁਰ ਪਏ। ਤੁਰੇ ਜਾਂਦਿਆਂ ਰਸਤੇ ਵਿੱਚ ਉਹ ਜਗਿਆਸੂ ਗੁਰੂ ਜੀ ਦੇ ਸਿੱਖ ਨੂੰ ਕਹਿਣ ਲੱਗਾ, ਜੇਕਰ ਗੁਰੂ ਜੀ ਦੀ ਇਹ ਪੱਤਰਿਕਾ ਕਿਤੇ ਮੈਨੂੰ ਆਈ ਹੁੰਦੀ ਤਾਂ ਮੈਂ ਗੁਰੂ ਜੀ ਨੂੰ ਜਵਾਬ ਹੀ ਦੇ ਦੇਣਾ ਸੀ। ਸਿੱਖ ਕਹਿਣ ਲੱਗਾ ਕਿ ਸਿੱਖੀ ਦੇ ਸਕੂਲ ਦੀ ਪੜ੍ਹਾਈ ਤਾਂ ਇਹੀ ਸਿਖਾਉਂਦੀ ਹੈ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਮਹਾਪੁਰਖ ਬਚਨ ਕਰਿਆ ਕਰਦੇ ਹਨ ਕਿ ਭਾਵਨਾ ਵਾਲੇ ਗੁਰੂ ਤੋਂ ਝੋਲੀਆਂ ਭਰਾ ਹੀ ਲੈਂਦੇ ਹਨ, ਪਰ ਜਿਸ ਦੀ ਗੁਰੂ ਤੇ ਭਾਵਨਾ ਨਹੀਂ ਹੁੰਦੀ ਉਹ ਖਾਲੀ ਰਹਿ ਜਾਂਦੇ ਹਨ। ਉਹ ਗੁਰੂ ਕਾ ਸਿੱਖ ਕਹਿੰਦਾ ਕਿ ਇਹ ਤਾਂ ਗੁਰੂ ਜੀ ਨੇ ਪੰਜ ਸੌ ਰੁਪਈਆ ਹੀ ਕਿਹਾ ਸੀ, ਗੁਰੂ ਜੀ ਤਾਂ ਭਾਵੇਂ ਜਿੰਨੀ ਮਰਜ਼ੀ ਮਾਇਆ ਕਹਿ ਦਿੰਦੇ, ਇਹ ਤਾਂ ਗੁਰੂ ਕਾ ਕਾਰਜ ਗੁਰੂ ਨੇ ਆਪ ਹੀ ਕਰਵਾਇਆ ਹੈ। ਹੁਣ ਸਾਰੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕੋਲ ਪਹੁੰਚ ਗਏ। ਗੁਰੂ ਜੀ ਉਸ ਸਮੇਂ ਸੁਖਮਨੀ ਸਾਹਿਬ ਜੀ ਦੀ ਬਾਣੀ ਉਚਾਰਨ ਕਰ ਰਹੇ ਸਨ। ਗੁਰੂ ਜੀ ਨੇ ਸੇਵਾਦਾਰਾਂ ਨੂੰ ਪੁੱਛਿਆ ਕਿ ਗੁਰੂ ਕਾ ਸਿੱਖ ਆਇਆ ਹੈ? ਤਾਂ ਜਵਾਬ ਆਇਆ, ਜੀ ਹਾਂ, ਗੁਰੂ ਕਾ ਸਿੱਖ ਆਇਆ ਹੈ। ਗੁਰੂ ਜੀ ਕਹਿੰਦੇ, ਉਸ ਨੂੰ ਅੰਦਰ ਭੇਜੋ। ਜਦੋਂ ਤਿੰਨੋਂ ਅੰਦਰ ਗਏ ਤਾਂ ਸਭ ਨੇ ਮੱਥਾ ਟੇਕਿਆ। ਮਸਕੀਨੀਆਂ ਮੱਲ ਨੇ ਲੰਮੇ ਪੈ ਕੇ ਨਮਸਕਾਰ ਕੀਤੀ। ਉਸ ਸਮੇਂ ਗੁਰੂ ਜੀ ਨੇ ਦਸ ਅਸ਼ਟਪਦੀਆਂ ਉਚਾਰਨ ਕਰ ਲਈਆਂ ਸਨ। ਗੁਰੂ ਜੀ ਨੇ ਜਿਸ ਜਗਿਆਸੂ ਹੱਥ ਸਿੱਖ ਵਾਸਤੇ ਪੱਤਰਿਕਾ ਭੇਜੀ ਸੀ ਉਸ ਨੂੰ ਪੁੱਛਿਆ, ਸੁਣਾ ਬਈ, ਸਿੱਖ ਦੀ ਸੰਗਤ ਕਰ ਲਈ ਹੈ? ਹੁਣ ਉਹ ਜਗਿਆਸੂ ਕਹਿੰਦਾ, ਸੱਚੇ ਪਾਤਸ਼ਾਹ, ਜੇ ਤੇਰੀ ਮਿਹਰ ਹੋਵੇ ਤਾਂ ਕੋਈ ਸਿੱਖ ਬਣ ਸਕਦਾ ਹੈ, ਨਹੀਂ ਤਾਂ ਨਹੀਂ ਬਣ ਸਕਦਾ। ਜੇ ਇਹ ਪੱਤਰਿਕਾ ਤੁਸੀਂ ਮੇਰੇ ਕੋਲ ਭੇਜੀ ਹੁੰਦੀ ਤੇ ਮੇਰੇ ਕੋਲੇ ਪੈਸੇ ਪਏ ਵੀ ਹੁੰਦੇ, ਮੈਂ ਫਿਰ ਵੀ ਇੰਨੀ ਮਾਇਆ ਲੈ ਕੇ ਨਹੀਂ ਆਉਣੀ ਸੀ, ਪਰ ਇਸ ਦੇ ਤਾਂ ਘਰੇ ਵੀ ਮਾਇਆ ਹੈ ਨਹੀਂ ਸੀ। ਇਹ ਬਹੁਤ ਘੁਲਿਆ ਤੇ ਫਿਰ ਮਾਇਆ ਲੈ ਕੇ ਆਇਆ ਹੈ। ਮਸਕੀਨੀਆਂ ਮੱਲ ਕਹਿੰਦਾ, ਗੁਰੂ ਜੀ, ਮੈਂ ਪੱਕਾ ਮਨ ਬਣਾਇਆ ਹੋਇਆ ਸੀ ਕਿ ਕਿਸੇ ਤੋਂ ਢਹਿਣਾ ਨਹੀਂ ਹੈ, ਇਸ ਲਈ ਮੈਂ ਤਾਂ ਕਈ ਮੱਲਾਂ ਨੂੰ ਮਾਰ ਹੀ ਦਿੱਤਾ ਸੀ। ਪਰ ਜਦੋਂ ਮੈਨੂੰ ਪਤਾ ਲੱਗਾ ਕਿ ਸਿੱਖ ਨੂੰ ਗੁਰੂ ਵਾਸਤੇ ਮਾਇਆ ਚਾਹੀਦੀ ਹੈ, ਤਾਂ ਮੇਰੇ ਅੰਦਰੋਂ ਮੱਲਾਂ ਵਾਲੀ ਹੰਕਾਰ ਦੀ ਫੂਕ ਹੀ ਨਿਕਲ ਗਈ। ਫਿਰ ਸੱਚੇ ਪਾਤਸ਼ਾਹ ਨੇ ਉਸ ਸਮੇਂ ਇਹ ਸ਼ਲੋਕ ਉਚਾਰਨ ਕੀਤਾ, Sukhi Vase Maskiniya ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਮਹਾਪੁਰਖ ਬਚਨ ਕਰਿਆ ਕਰਦੇ ਹਨ ਕਿ ਸਾਨੂੰ ਇਹੀ ਅਰਦਾਸ ਕਰਨੀ ਚਾਹੀਦੀ ਹੈ, ਪੂਰਨ ਕਬਹੂ ਨਾ ਡੋਲਤਾ ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜ੍ਹੈ ਸਵਾਇਆ ਨਾਨਕ ਹੋਤ ਨਾ ਘਾਟ। ਗੁਰੂ ਜੀ ਨੇ ਮਸਕੀਨੀਏ ਨੂੰ ਕਿਹਾ, ਗੁਰੂ ਵਾਲਾ ਬਣ, ਤੇਰੀ ਇੱਥੇ ਵੀ ਉੱਥੇ ਵੀ ਸਦਾ ਹੀ ਜਿੱਤ ਹੈ, ਸਦਾ ਹੀ ਜਿੱਤ ਹੈ।
ਅਤੇ ਮਸਕੀਨੀਏ ਦੇ ਨਾਮ ਤੇ ਸ਼ਲੋਕ ਉਚਾਰਨ ਕਰ ਦਿੱਤਾ। ਗੁਰੂ ਜੀ ਦਾ ਵਰ ਹੈ, ਜੋ ਮੱਲ ਹਨ ਉਹ ਇਸ ਦਾ ਇੱਕ ਹਜ਼ਾਰ ਵਾਰ ਜਾਪ ਕਰਕੇ ਦੁਸ਼ਮਣ ਨੂੰ ਢਾਹੁਣ ਤਾਂ ਉਹਨਾਂ ਦੀ ਸਦਾ ਹੀ ਜਿੱਤ ਹੁੰਦੀ ਹੈ। ਇਤਿਹਾਸ ਗਵਾਹ ਹੈ ਕਿ ਗੁਰੂ ਜੀ ਨੇ ਮੱਲਾਂ ਵਾਸਤੇ ਇਹ ਮੰਤਰ ਬਖਸ਼ਿਆ ਹੈ। ਇਸ ਤਰ੍ਹਾਂ ਮਸਕੀਨੀਆਂ ਵੀ ਗੁਰੂ ਜੀ ਦਾ ਸਿੱਖ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।